ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਦਾ ਸਬਕ ਊੜਾ ਐੜਾ। ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਈੜੀ ਇਸ਼ਨਾਨ ਕਰ ਜਲ ਨਹਾ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ, ਹਾਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ, ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ੍ਹ ਦਸਤਾਰ ਲੈ, ਗੱਗਾ ਗੁਰਬਾਣੀ ਪੜ੍ਹ ਤੇ ਵਿਚਾਰ ਲੈ, ਘੱਘਾ ਘਾਲਣਾ ਕਮਾਈ ਸਦਾ ਕੰਮ ਆਉਂਦੀ ਹੈ, ਗ਼ੱਗ਼ਾ ਅੰਗਣ ਪ੍ਰੇਮ ਵਾਲੀ ਰੰਗ ਲਾਉਂਦੀ ਹੈ, ਚੱਚਾ ਚਿੰਤਾ 'ਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ, ਜੱਜਾ ਜੀਵਨ ਪਿਆਰ ਵਾਲਾ ਘੜੀਏ, ਚੱਚਾ ਝੂਠ ਤੇ ਫਰੇਬ ਕਦੇ ਵੀ ਨਾ ਕਰੀਏ, ਮੱਮਾ ਸੁੰਨੀ ਝੋਲੀ ਚੰਗੇ ਗੁਣਾਂ ਨਾਲ ਭਰੀਏ, ਟੈਂਕਾ ਟਹਿਲ ਤੇ ਸੇਵਾ ਜੋ ਕਮਾਉਂਦੇ ਨੇ, ਠੱਠਾ ਠੋਕਰਾਂ ਨਾ ਖਾਣ ਸੁੱਖ ਪਾਉਂਦੇ ਨੇ, ਡੱਡਾ ਡਿੱਗਿਆਂ ਨੂੰ ਚੁੱਕ ਕੇ ਉਠਾਉਂਦੇ ਨੇ, ਢੱਡਾ ਟੇਢੀਆਂ ਕਲਾਂ ਨਹੀਂ ਜਾਈਦਾ, ਣਾਣਾ ਭਾਣੇ ਵਿੱਚ ਸਦਾ ਸ਼ੁਕਰ ਮਨਾਈਦਾ, ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਥੱਥਾ ਥਿੜਕਦਾ ਨਾ ਜੋ ਲੱਗਾ ਰੰਗ ਹੈ, ਦੱਦਾ ਦੇਖ ਦੇਖ ਦੁਨੀਆ ਹੁੰਦੀ ਦੰਗ ਹੈ, ਧੱਦਾ ਧਾਰ ਲਵੇ ਜਿੱਤਣਾ ਉਹ ਜਿੱਤ ਜਾਂਦਾ ਹੈ, ਨੰਨਾ ਨਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ, ਪੱਪਾ ਪੜ੍ਹ ਕੋਈ ਪੰਨਾ ਇਤਿਹਾਸ ਦਾ, ਫੱਫਾ ਫੜੀ ਰੱਖੀਂ ਪੱਲਾ ਸਦਾ ਆਸ ਦਾ, ਬੱਬਾ ਬਾਣੀ ਅੰਗ ਸੰਗ ਡਰ ਕਾਸ ਦਾ, ਭੱਬਾ ਭੁੱਲ ਕੇ ਵੀ ਝੂਠ ਦੀ ਨਾ ਓਟ ਤੱਕੀਏ, ਮੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ, ਜੱਜਾ ਯੋਧਿਆਂ ਬਹਾਦਰਾਂ ਦੇ ਜਾਏ ਹਾਂ, ਰਾਰਾ ਰੰਬੀਆਂ ਕਟਾਰਾਂ ਅਜਮਾਏ ਹਾਂ, ਲੱਲਾ ਲੱਖਾਂ ਨਾਲ ਗੁਰੂ ਦੇ ਲੜਾਏ ਹਾਂ, ਵੱਵਾ ਵੇਖੀਂ ਸੱਚੇ ਪਾਤਸ਼ਾਹ ਦੀ ਕਲਾ ਵਰਤਦੀ, ਰਾੜਾ ਮੋੜ ਦੇਖੀਂ ਉਹੀ ਤੇਰੀ ਸ਼ਾਨ ਪਰਤਦੀ, ਰਾੜਾ ਮੋੜ ਦੇਖੀਂ ਉਹੀ ਤੇਰੀ ਸ਼ਾਨ ਪਰਤਦੀ। ਗੁਰਪੁਰਬ ਤੇ ਨਗਰ ਕੀਰਤਨ, ਜੋ ਕਿ ਰੂਹ ਦੀ ਖੁਰਾਕ ਅਤੇ ਸੁੱਤਿਆਂ ਨੂੰ ਜਗਾਉਣ ਦੀ ਯੁਕਤੀ ਹੈ। ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਉਪਰਾਲਿਆਂ ਨਾਲ ਜੋੜੀਏ। ਇਹੀ ਤਾਂ ਪ੍ਰਵਾਨ ਨੇ ਜੋ ਸਾਡੇ ਬੱਚਿਆਂ ਦੇ ਮੁਖ ਗੁਰ ਵੱਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।